ਤਾਂ ਤੁਹਾਨੂੰ ਉਹ ਨਿੱਕੂ ਜਾਂ ਦਿੱਲੀੋਂ ਆਉਂਦਾ ਏਡਾ ਜਾਂ ਕਿ ਸਰਦੂਲ ਸਿੰਘ ਜੀ ਦੱਸੋ ਕਿੱਡਾ ਕਾ ਆ ਏਡਾ ਕਾ ਦੱਸਦੇ ਕਿਉਂ ਨਹੀਂ ਫਿਰ ਕਿੱਡਾ ਕਾ ਉਹ ਆ ਕੇ ਦੱਸਦਾ ਤੁਹਾਨੂੰ ਕਿ ਪੰਜਾਬ ਕਿਵੇਂ ਚੱਲਣਾ ਦਿੱਲੀ ਚਲਾਈ ਨਹੀਂ ਜਾਂਦੀ ਉਹਨਾਂ ਤੋਂ ਤੇ ਪੰਜਾਬ ਚਲਾਉਣ ਆਉਂਦੇ ਆ ਮੇਰੇ ਵੀਰੋ ਅੱਜ ਭਾਵੇਂ ਕਿਸਾਨ ਤੁਸੀਂ ਕਿਸਾਨੀ ਨਾਲ ਸੰਬੰਧਿਤ ਬੈਠੇ ਹੋ ਕੇਜਰੀਵਾਲ ਕੀ ਕਹਿੰਦਾ ਸੀ ਗਰੰਟੀ ਦਿੰਦਾ ਸੀ ਕਹਿੰਦਾ ਦਿੱਲੀ ਵਾਲੇ ਭਾਵੇਂ ਐਮਐਸਪੀ ਲਾਗੂ ਕਰਨ ਨਾ ਕਰਨ ਐਮਐਸਪੀ 50% ਤੁਹਾਡੇ ਖਰਚੇ ਨਾਲੋਂ ਵੱਧ ਫਾਇਦਾ ਤੁਹਾਨੂੰ ਕਹਿੰਦਾ ਦਿੱਲੀ ਵਾਲੇ ਦੇਣ ਨਾ ਦੇਣ ਕੇਜਰੀਵਾਲ ਦਊ ਮਿਲ ਗਿਆ ਜੀ ਦੱਸੋ ਚੁੱਪ ਕਰਕੇ ਬੈਠਿਓ ਜੰਡਿਆਲੇ ਵਾਲਿਆਂ ਨੂੰ ਦੇਹਤਾਂ ਨਹੀਂ ਕਿੱਥੇ ਈਟੀਓ ਪਰਮਜੀਤ ਤੈਨੂੰ ਕੀ ਪਤਾ ਲੱਗਣਾ ਤੂੰ ਤਾਂ ਜਦੋਂ ਪੈਕਸ਼ਾਕ ਲਾ ਲਿਆ ਤੂੰ ਮੁੜ ਕੇ ਕਹਣਾ ਆ ਗਏ ਜੀ 100% ਆ ਗਏ ਮੈਨੂੰ ਪਤਾ ਨਾ ਰੇਕ ਦਾ ਪ੍ਰਾਵਾ ਈਟੀਓ ਵਜ਼ੀਰ ਬਣ ਗਿਆ ਮਗਰ ਈਟੀਓ ਸਾਹਿਬ ਦੇ ਵਜ਼ੀਰ ਬਣੇ ਤਾਂ ਸਭ ਤੋਂ ਵੱਧ ਬਾਦਲ ਸਾਹਿਬ ਬੱਤੀ ਦੇ ਕੱਟ ਅਰ ਜੰਡੇਆਲੇ ਹਲਕੇ 'ਚ ਲੱਗਦੇ ਆ ਤੇ ਮਜੀਠੇ ਹਲਕੇ 'ਚ ਲੱਗਦੇ ਕਿਉਂ ਲੱਗਦੇ ਕਿ ਨਹੀਂ ਲੱਗਦੇ ਬਿਜਲੀ ਦੇ ਕੱਟ ਸਵੇਰੇ 3-4 ਘੰਟੇ ਸ਼ਾਮ ਨੂੰ 3-4 ਘੰਟੇ ਬੱਤੀ ਆਉਂਦੀ 12-15 ਘੰਟੇ ਮਸਾ ਹੀ ਆ 10 ਘੰਟਿਆਂ ਦਾ ਕੱਟ ਹੀ ਚੱਲਦਾ ਇੱਥੇ ਬਿਜਲੀ ਮੰਤਰੀ ਝੰਡੇਆਲਾ ਗੁਰੂ ਦਾ ਤੇ ਪਤਾ ਨਹੀਂ ਕਿਹੜੇ ਕੰਮ ਨੂੰ ਮਸ਼ਰੂਪ ਰਹਿੰਦਾ ਦਰਸ਼ਨ ਦੁਰਚ ਨਿੱਦਨ ਦਾਸ਼ੇ ਤੀਕ ਤੇ ਲਪਦਾ ਨਹੀਂ ਔਰ ਸਭ ਤੋਂ ਵੱਧ ਜੇ ਬੱਤੀ ਦੇ ਜੁਰਮਾਨੇ ਕਿਸੇ ਹਲਕੇ 'ਚ ਹੋਏ ਆ ਜਾਂ ਕਿਸੇ ਜ਼ਿਲ੍ਹੇ 'ਚ ਹੋਏ ਆ ਰਾਜਵੀਰ ਜੀ ਦੱਸ ਕਿੱਥੇ ਹੋਏ ਆ ਚਕਰਾਜ ਜੀ ਦੱਸ ਕਿੱਥੇ ਹੋਏ ਆ ਬਲਕਾਰ ਸਿੰਘ ਜੀ ਦੱਸੋ ਕਿੱਥੇ ਹੋਏ ਆ ਝੰਡੇਆਲੇ ਬੋਲਦੇ ਕਿਉਂ ਨਹੀਂ ਘਬਰਾਉਂਦੇ ਕਿਹੜੀ ਗੱਲੋਂ ਜਿਹੜਾ ਲੱਗਣਾ ਜੁਰਮਾਨਾ ਲੱਗ ਹੀ ਜਾਣਾ ਸਵੇਰੇ ਸਾਜੰਗਤ ਜੀ ਲਾਤੇ ਬਣ ਕੇ ਕਿ ਨਾ ਕਿਸਾਨਾਂ ਦੀ ਸੁਣਦੇ ਆ ਨਾ ਖੇਤ ਮਜ਼ਦੂਰਾਂ ਦੀ ਸੁਣਨ ਕਿਸਾਨ ਖੁਦਕੁਸ਼ੀ ਰੁਕੀ ਨਹੀਂ ਸਾਜੰਗਤ ਜੀ ਨਾ ਬੇਰੋਜ਼ਗਾਰਾਂ ਦੀ ਸੁਣਨ ਨਾ ਇਹ ਨੌਜਵਾਨਾਂ ਦੀ ਸੁਣਨ ਨਾ ਇੰਡਸਟਰੀ ਦੀ ਸੁਣਨ ਨਾ ਵਪਾਰੀ ਦੀ ਸੁਣਨ ਅੱਜ ਸਭ ਤੋਂ ਮਹਿੰਗੀ ਬੱਤੀ ਅੱਜ ਦੁਕਾਨਦਾਰ ਨੂੰ ਤੇ ਇੰਡਸਟਰੀ ਨੂੰ ਮਿਲਦੀ ਐ ਇੰਡਸਟਰੀ ਛੜ ਛੜ ਪੰਜਾਬ ਭੱਜੀ ਜਾਂਦੀ ਐ ਬਰਨਾਲ ਸਾਹਿਬ ਇਹ ਤਾਂ ਕਹਿੰਦੇ ਨਾ 300 ਯੂਨਿਟ ਬਾਫ ਜਦੋਂ ਬੱਤੀ ਦੇਣੀ ਨਹੀਂ ਬੱਤੀ 10 ਘੰਟੇ ਆਉਣੀ ਨਹੀਂ ਤੇ ਯੂਨਿਟ ਤਾਂ ਆਪੇ ਹੀ ਕਰ ਲੈ ਤੇ ਜੇ ਕੋਈ ਹੀਟਰ ਲਾ ਲੈਂਦਾ ਕਿਉਂਕਿ ਹੀਟਰ ਲਾਉਂਦੀ ਆ ਵੱਡੇ ਬਾਲ ਸਾਹਿਬ ਨੇ ਭਾਈ ਹੋਈ ਆ ਲੋਕਾਂ ਨੂੰ ਉਦੋਂ ਕੋਈ ਆਉਂਦਾ ਨਹੀਂ ਜੀ ਛੇਤੀ ਕਹਿੰਦੇ ਕਿ ਬਿਜਲੀ ਵਾਲੇ ਨੂੰ ਅਸੀਂ ਪਿੰਡ ਨਹੀਂ ਵੜਨ ਦਿੰਦੇ ਸਾ 300 ਯੂਨਿਟ ਛੱਡੋ ਉਦੋਂ 10000 10000 ਯੂਨਿਟ ਤੱਕ ਲੋਕ ਬਾਲ ਛੱਡਦੇ ਸਨ ਕੋਈ ਆਉਂਦਾ ਨਹੀਂ ਸੀ ਤੇ ਹੁਣ ਵੇਖੋ ਜਿਹੜਾ ਆਉਂਦਾ ਲੱਖ ਰੁਪਏ ਜੁਰਮਾਨਾ ਤਾਂ ਪਾ ਕੇ ਜਾਂਦਾ ਮੈਨੂੰ ਲੱਗਦਾ ਛੇਤੀ ਕਿੱਥੇ ਤਾਂ ਨਹੀਂ ਮੁੜਦਾ ਦੱਸੋ ਮੈਂ ਠੀਕ ਕਹਿ ਰਿਹਾ ਕਿ ਨਹੀਂ ਕਹਿ ਰਿਹਾ ਆਪਾਂ ਉਹ ਸ਼ਾਂ ਚੁੱਪ ਬੈਠੇ ਯਾਰ ਬੋਲਦੇ ਨਹੀਂ ਤੁਸੀਂ ਜੇ ਮੈਂ ਕੋਈ ਗਲਤ ਗੱਲ ਕਰਾਂ ਰੋਕ ਲਿਆ ਕਰੋ ਇੱਚ ਲਈ ਅੱਜ ਸਾਡੇ ਨੌਜਵਾਨਾਂ 'ਚ ਨਾ ਬੰਦੀ ਸਿੰਘਾਂ ਨੂੰ ਛੱਡਣ ਔਰ ਬੰਦੀਸ਼ਿਕਤਾ ਕੀ ਛੱਡਣੇ ਸੀ ਪ੍ਰੋਫੈਸਰ ਭੁੱਲਰ ਸਾਹਿਬ ਦੀ ਰਿਹਾਈ ਸੀ ਉਸਤੇ ਸਾਈਨ ਕਰਨ ਤੋਂ ਇਨਕਾਰ ਕਰਤਾ ਮੇਰੇ ਵੀਰੋ ਕੱਲੀ ਹੋ ਨਹੀਂ ਨੌਜਵਾਨਾਂ ਤੇ ਐਨਐਸਐਲ ਆਤੀ ਬੜੀਆਂ ਗੱਲਾਂ ਨੇ ਕਿਉਂਕਿ ਅੱਗੇ ਵੀ ਪ੍ਰੋਗਰਾਮ ਤੇ ਜਾਣਾ ਇਹ ਗੱਲਾਂ ਵਿਸਤਾਰ ਨਾਲ ਨਹੀਂ ਮੈਂ ਕਰਦਾ ਸੰਖੇਪ ਚ ਦੱਸਦਾ ਕਿ ਬਾਦਲ ਸਾਹਿਬ ਅਜ ਡਿਵੈਲਪਮੈਂਟ ਆਉਂਦੀ ਕੋਈ ਚੀਜ਼ ਨਹੀਂ ਆ 2 ਸਾਲਾਂ ਚ ਆ ਹੁਣ ਮਾੜੀਆਂ ਮੋਟੀਆਂ ਸੜਕਾਂ ਦੇ ਪੱਛ ਲਾਉਣ ਦਾ ਇਹਨੇ ਨਹੀਂ ਪੱਥਰ ਰੱਖਿਆ ਚੰਨੀ ਕਹਿੰਦਾ ਹੁੰਦਾ ਸੀਗਾ ਕਿ ਮੈਂ ਪੱਛ ਲਾ ਦਿਆ ਕਰੂ ਉਹਨੇ ਪੱਛ ਤਾਂ ਕੀ ਲਾਉਣੇ ਸੀ ਹੁਣ ਆ ਈਟੀਓ ਨਵਾ ਚੰਨੀ ਆ ਗਿਆ ਇਹ ਕਹਿੰਦਾ ਮੈਂ ਪੱਛ ਲਾ ਦੇਣੇ ਆ ਮਗਰ ਇਹਨੇ ਨਾ ਕੋਈ ਨੌਕਰੀ ਨਾ ਕੋਈ ਕਿਸਾਨਾਂ ਦੀ ਗੱਲ ਨਾ ਕੋਈ ਬੱਤੀ ਦੇ ਹਾਲਾਤ ਚੰਗੇ ਇਸ ਲਈ ਮੈਂ ਅੱਜ ਤੁਹਾਡੇ ਕੋਲ ਇਹ ਬੇਨਤੀ ਲੈ ਕੇ ਆਇਆ ਕਿ ਲਾਅਨ ਆਰਡਰ ਸਭ ਤੋਂ ਵੱਧ ਫਰੋਤੀ ਤੇ ਸਭ ਤੋਂ ਵੱਧ ਟਾਰਗੇਟਡ ਕਿਲਿੰਗ ਅੱਜ ਜੰਡਿਆਲੇ 'ਚ ਹੋ ਰਹੀ ਹੈ ਰੋਜ਼ ਦੂਜੇ ਤੀਜੇ ਦਿਨੀ ਕਿਸੇ ਨਾ ਕਿਸੇ ਨੂੰ ਲੁੱਟਿਆ ਹੁੰਦਾ ਇਸ ਲਈ ਹਾਲਾਤ ਬੜੇ ਵਿਗੜੇ ਨੇ ਔਰ ਮੈਨੂੰ ਲੱਗਦਾ ਜਦੋਂ ED ਦੇ ਸੰਮਨ جاری ਹੁੰਦੇ ਆ ਪੰਜਾਬ ਵਾਲਿਆਂ ਨੂੰ ਪੈਂਦਾ ED ਦਾ ਸੰਮਨ ਮੈਂ ਤਾਂ ਬੇਨਤੀ ਕਰਦਾ ਦਿੱਲੀ ਵਾਲੇ ਮੋਦੀ ਨੂੰ ਸਾਹਿਬ ਨੂੰ ਕੀ ਇਹਨੂੰ ਸੁੱਤੇ ਪਏ ਨੂੰ ਚੱਕ ਕੇ ਲੈ ਜਾਓ ਕੇਜਰੀਆ ਨੂੰ ਜਦੋਂ ਲੈ ਕੇ ਜਾਣਾ ਉੱਥੋਂ ਚਿੱਠੀ ਤੁਸੀਂ ਕਲਾਉਨੇ ਹੋ ਖਰਚਾ ਸਾਨੂੰ ਪੈ ਜਾਂਦਾ ਉੱਚੋ ਕਿਵੇਂ ਉਦੋਂ ਹੀ ਭਗਵੰਤ ਜਾਜ ਫੜਦਾ ਤੇ ਉਹਨੂੰ ਲੈ ਕੇ ਤੇ ਕਦੇ ਗੋਆ ਨੂੰ ਕਦੇ ਮੱਧਿਆ ਪ੍ਰਦੇਸ਼ ਨੂੰ ਉਹ ਕਰੋੜਾਂ ਚ ਪੈਂਦਾ ਤਾਂ ਇੱਕ ਚਿੱਠੀ ਈਡੀ ਦੀ ਨਿਕਲਦੀ ਆ ਤੇ ਜਹਾਜ਼ ਦਾ ਖਰਚਾ ਪੰਜਾਬੀਆਂ ਦੇ ਸਿਰ ਤੇ ਜਹਾਜ਼ ਲੈ ਕੇ ਸਾਨੂੰ ਉਹਨੂੰ ਸਾਰਿਆ ਘੇੜਾ ਦਬਾਉਣਾ ਪੈ ਜਾਂਦਾ ਇਸ ਲਈ ਇਹ ਬੇਨਤੀ ਆ ਜਿਨ੍ਹਾਂ ਨੇ ਸ਼ਰਾਬ ਦੇ ਘਟਾਲੇ ਕੀਤੇ ਆ ਵੱਡੇ-ਵੱਡੇ ਘਟਾਲੇ ਆ ਰੋ ਇੱਕੋ ਕੰਮ ਤੇ ਲੱਗੇ ਆ ਬਾਦਲ ਸਾਹਿਬ ਇਹ ਵਿਆਹੀ ਕਰਾਈ ਜਾਂਦੇ ਆ ਕਈ ਇਹ ਕੋਹਾ ਇਹਨਾਂ ਦਾ ਹੁੰਦਾ ਨਹੀਂ ਜਿ ਕਈਆਂ ਦਾ ਕਿ ਭਗਵੰਤ ਨੇ ਵੀ ਦੂਜਾ ਕਰਾ ਲਿਆ ਦੱਸੋ ਕਮਾਲ ਦਾ ਫੈਸਲਾ ਦਿੱਤਾ ਵਧਾਈ ਆ ਕਹਿੰਦਾ ਤੁਹਾਨੂੰ ਸਭ ਨੂੰ 26 ਜਨਵਰੀ ਵਾਲੇ ਦਿਨ 15 ਅਗਸਤ ਵਾਲੇ ਦਿਨ ਕੋਈ ਪੰਜਾਬ ਦੀ ਗੱਲ ਕਰੇ ਕੋਈ ਦੇਸ਼ ਦੀ ਗੱਲ ਕਰੇ ਕੋਈ ਕਿਸਾਨ ਦੀ ਗੱਲ ਕਰੇ ਕੋਈ ਨੌਜਵਾਨ ਦੀ ਗੱਲ ਕਰੇ ਕਹਿੰਦਾ ਵਧਾਈ ਹੋਵੇ ਮੇਰੀ ਘਰ ਦੀ 7 ਮਹੀਨੇ ਪ੍ਰੈਗਨੈਂਟ ਆ ਉਹਦੇ ਨਿਆਣਾ ਹੋਣ ਵਾਲਾ ਦੱਸੋ ਕਾਦੀ ਵਧਾਈ ਪਾਈ ਇਹਦੀ ਕਾਦੀ ਵਧਾਈ ਉਹ ਜਾ ਚੰਨੀ ਜਿਹੜਾ ਕਹਿੰਦਾ ਇਹ ਦਿਨ ਤਾਂ ਉਪਲਬਧੀਆ ਦੇ ਹੁੰਦੇ ਆ ਇਹ ਦਿਨ ਸੰਘਰਸ਼ ਦੇ ਹੁੰਦੇ ਆ ਇਹ ਕਹਦਾ ਭਗਵਾਨ ਤਾਂ ਆਪ ਦੀ ਉਪਲਬਧੀ ਦੱਸੀ ਜਾਂਦਾ ਓਏ ਚੰਨੀ ਤੈਨੂੰ ਕੀ ਪਤਾ ਇਹਨੂੰ ਕਿੰਨਾ ਸੰਘਰਸ਼ ਕਰਨਾ ਪੈ ਰਿਹਾ ਅਵੇਂ ਮਰੀ ਜਾਂਦਾ ਇਹ ਵੀ ਉਹ ਮਗਰ ਮੇਰਾ ਤੁਹਾਨੂੰ ਕਹਿਣ ਦਾ ਭਾਗ ਸਾਧ ਸੰਗਤ ਜੀ ਆਹ ਹਾਲਾਤ ਬਣ ਗਏ ਸ਼ੈਦ ਪਹਿਲਾਂ ਤੇ ਅਖੀਰ ਲਈ ਮੁੱਖ ਮੰਤਰੀ ਹੋਇਆ ਜਿਹੜਾ ਇਹ ਜੀ ਉਪਲਬਧੀ ਦੱਸ ਕੇ ਚੱਲਿਆ ਕਿ ਮੇਰਾ ਤੀਜਾ ਨਿਆਣਾ ਹੋਣ ਲਾ ਲਿਆ ਦੂਜੇ ਦੋਨੋਂ ਤੋਂ ਮੈਂ ਬੁਲਾਉਂਦਾ ਨਹੀਂ ਜਿਹੜਾ ਆਪਦੇ ਨਿਆਣਾ ਨੂੰ ਨਾ ਬੁਲਾਵੇ ਸਾਧ ਸੰਗਤ ਜੀ ਉਹਨੇ ਤੀਜੇ ਨੂੰ ਕੀ ਪੁੱਛ ਲੈਣਾ ਇਸ ਲਈ ਉਹ ਵਿਚਾਰੀ ਬੇਟੀ ਰੋਂਦੀ ਆ ਉਹਦਾ ਫਿਕਰ ਕੋਈ ਨਹੀਂ ਆ ਮੇਰਾ ਇੰਨੇ ਬੋਲੇ ਨਾਲ ਮੈਨੂੰ ਭਾਵੇਂ ਸਵੇਰੇ ਫੇਰ ਸੱਦ ਲੈਣ ਮਗਰ ਮੈਂ ਵੀ ਨਹੀਂ ਹਟਦਾ ਬਾਦਲ ਸਾਹਿਬ ਮੈਨੂੰ ਵੀ ਬੁਲਾ ਹਾਲਾ ਨੇ ਕਾਰੀ ਬੁਲਾ ਲਣ ਦੋ ਵਾਰੀ ਪਹਿਲਾਂ 6 ਮਹੀਨੇ ਅੰਦਰ ਦੇ ਤਾ ਫੇਰ ਦੇ ਦੇਣਗੇ ਮੁੜ ਕੇ ਤੁਸੀਂ ਪੁੱਛਣ ਪਾਚਣ ਤਾਂ ਆਵੋਗੇ ਨਾ ਮਾਜੇ ਵਾਲਿਓ ਕਿ ਨਹੀਂ ਆਵੋਗੇ ਹਾਂ ਦੇਖੋ ਕਿੱ데 ਆ ਵੇ ਆ ਵੇਖੋ ਮਾਜੇ ਵਾਲੇ ਕਿੱ데 ਚੰਗੇ ਆ ਉ ਭਾਵੇਂ ਪੁੱਛਣ ਨਾ ਪੁੱਛਣ ਕਹਿੰਦੇ ਅੰਦਰ ਦੇਤਾ ਤੈਨੂੰ ਜ਼ਰੂਰ ਪੁੱਛਣ ਆਵਾਂਗੇ ਇਹ ਸਾਡੇ ਮਾਜੇ ਵਾਲੇ ਵਖਰੇ ਨੇ ਜੀ ਇੰਨਾ ਨਾਲ ਤਾਂ ਏਡੀ ਮਾੜੀ ਹੋ ਰਹੀ ਆ ਕਿ ਦਿੱਲੀ ਦਾ ਰਾਜ ਇੱਕੋ ਵੇਖੋ ਬਲਕਾਰ ਤੋਂ ਦੋ ਵਜ਼ੀਰ ਨੇ ਬਾਦਲ ਸਾਹਿਬ ਵੇ ਇਹਨਾਂ ਨੂੰ ਤਾਂ ਮੁੱਖ ਮੰਤਰੀ ਦਾ ਯੋਗਦਾ ਦੇ ਦੇਵੇ ਇੱਕ ਕਟਾਰੂ ਚੱਕ ਤੇ ਇੱਕ ਬਲਕਾਰ ਤੋਂ ਉਹਦੀ ਜਿੱਤ ਦੇ ਨ ਵੀਡੀਓ ਆ ਗਈ ਨਾ ਬਾਦਲ ਸਾਹਿਬ ਐਸਪੀ ਸਾਹਿਬ ਸਾਰੀ ਪੰਜਾਬ ਪੁਲਿਸ ਦੀ ਬਦਲਾਮੀ ਹੋਣੀ ਆ ਉਹ ਵੀ ਪੰਜਾਬ ਪੁਲਿਸ ਦਾ ਅਫਸਰ ਰਿਹਾ ਇਹ ਜੇ ਭੜੇ ਭੜੇ ਯਾਰ ਮੇਰੀ ਫੱਟੋ ਦੇ ਮੈਂ ਇਹ ਜੇ ਕਲਾਕਾਰ ਵਜੀਰ ਪੜਾਏ ਆ ਜਿਨ੍ਹਾਂ ਨੂੰ ਸ਼ਾਇਦ ਸਮਾਜ ਚ ਲੈ ਜਾਣਾ ਵੀ ਔਖਾ ਮਗਰ ਕਦੇ ਇੱਕ ਦਾ ਵਿਆਹ ਕਦੇ ਦੂਜੇ ਦਾ ਵਿਆਹ ਕਦੇ ਤਾਂ ਸੁਖ ਨਾਲ ਚਲੋ ਈਟੀਓ ਸਾਹਿਬ ਦਾ ਹੋਇਆ ਸਲਾਮਤ ਰਵੇ ਮਗਰ ਇਹਨਾਂ ਦਾ ਪਤਾ ਪਤਾ ਕੋਈ ਨਹੀਂ ਲੱਗਦਾ ਬਸ ਇਹੀ ਖਬਰ ਆਉਂਦੀ ਆ ਕਿ ਸਾਡੇ ਨਿਆਣਾ ਹੋ ਰਿਹਾ ਵਧਾਈ ਹੋਵੇ ਸਾਡੇ ਵਿਆਹ ਹੋ ਰਿਹਾ ਵਧਾਈ ਹੋਵੇ ਉਹ ਮਹਾਰਾਜ ਇੱਥੇ ਲੋਕਾਂ ਦੇ ਟੁੱਟਦੇ ਜਾਂਦੇ ਆ ਗਰੀਬੀ ਕਰਕੇ ਅਨਪੜਤਾ ਕਰਕੇ ਮੰਗਾਈ ਕਰਕੇ ਉਹਨਾਂ ਦਾ ਵੀ ਨਿਆਣਿਆਂ ਦਾ ਫਿਕਰ ਕਰ ਲੋ ਨਹੀਂ ਤਾਂ ਲੋਕਾਂ ਨੇ ਤੁਹਾਨੂੰ ਛੱਡਣਾ ਨਹੀਂ ਜੋ ਬਦਲਾਅ ਦੇ ਨੋਤੇ ਤੁਸੀਂ ਠੱਗੀ ਮਾਰੀ ਐ ਇਸ ਲਈ ਮੈਂ ਲੰਮਾ ਨਾ ਜਾਂਦਾ ਹੋਇਆ ਤੁਹਾਨੂੰ ਬਹੁਤ-ਬਹੁਤ ਵਧਾਈ ਪੇਸ਼ ਕਰਦਾ ਔਰ ਛੱਜਲ ਵੱਡੀ ਸਾਹਿਬ ਅੱਜ ਵੱਡੀ ਜ਼ਿੰਮੇਵਾਰੀ ਤੁਹਾਡੇ ਮੋਢਿਆਂ ਤੇ ਆ ਅੱਜ ਸਾਰਾ ਹਲਕਾ ਇਕੱਠਾ ਹੋ ਕੇ ਤੁਹਾਡੇ ਨਾਲ ਆਇਆ ਅ ਸੰਦੀਪ ਵੀ ਆਇਆ ਮੁੰਡਾ ਏ ਆਰ ਸਾਹਿਬ ਦਾ ਇਹਦਾ ਵੀ ਧੰਨਵਾਦ ਹੈ ਕਿ ਅਸੀਂ ਸਾਰੇ ਜੋ ਪਾਰਟੀ ਨੇ ਤੁਹਾਨੂੰ ਅੱਗੇ ਲਾਇਆ ਪਾਰਟੀ ਤੁਹਾਡੇ ਨਾਲ ਖਲੋਤੀ ਆ ਤੁਸੀਂ ਦਿਨ ਰਾਤ ਇੱਕ ਕਰਕੇ ਮਿਹਨਤ ਨਾਲ ਲੋਕਾਂ ਨੂੰ ਨਾਲ ਲੈ ਕੇ ਚੱਲੋ ਤੇ ਵੱਡੇ ਛੱਜਲ ਵੱਡੀ ਸਾਹਿਬ ਨੂੰ ਬੇਨਤੀ ਆ ਮੇਰੀ ਗੱਲ ਦਾ ਗੋਸ਼ਾ ਨਾ ਕਰ ਜਿਓ ਤੁਸੀਂ ਕੱਲਾ ਜਿਉਂਦੇ ਰਹੋ ਜਿਉਂਦੇ ਰਹੋ ਅਸ਼ੀਰਵਾਦ ਦੇਈ ਜਾ ਨਾ ਕਈ ਵਾਰੀ ਤੁਸੀਂ ਵੀ ਕਰੰਟ ਜਿਆ ਲਾ ਦਿੰਨੇ ਉਹਨੇ ਮਾੜਾ ਮੋਟਾ ਉਹਨਾਂ ਲਾਇਆ ਕਰੋ ਜਿਹੜਾ ਆਵੇ ਜੂੰਦਾਰਾ ਪੁੱਤ ਜੂੰਦਾਰਾ ਪੁੱਤ ਕਰੀ ਜਾਇਆ ਕਰੋ ਮੈਂ ਕਹੇ ਆਪੇ ਗੱਡੀ ਪਾਰ ਲੰਘ ਜਾਣੀ ਹੁਣ ਮੈਂ ਸੁਖਵੀਰ ਜੀ ਨੂੰ ਬੇਨਤੀ ਕਰਾਂ ਕਿ ਤੁਸੀਂ ਆ ਕੇ ਸੰਗਤ ਨੂੰ ਸੰਬੋਧਨੋ ਬਹੁਤ ਬਹੁਤ ਧੰਨਵਾਦ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਬੋਤੇ ਇਕਬਾਲ ਸਾਹਿਬ ਬਾਦਲ ਸਾਹਿਬ ਵੱਡਿਆਂ ਦੇ ਥੋੜਿਆਂ ਦੇ ਦਿੱਤੇ ਹੋਏ ਆਟੇ ਦਾਲ ਦੇ ਕਾਰਡ ਕੱਟ ਗਏ ਸ਼ਗਨ ਸਕੀਮਾਂ ਪੈਨਸ਼ਨ ਇਹ ਸਾਰੀ ਗੱਲ ਦਾ ਜ਼ਿਕਰ ਕਰਕੇ ਜਾਇਆ ਜੀ ਗੁਰੂ ਪਿਆਰੀ ਸਾਧ ਸੰਗਤ ਜੀ ਫਤਿਹ ਉਸ ਕਰਦਾ ਹੈ ਵਾਹਿਗੁਰੂ ਜੀ ਕਾ ਕਾ